ਹਰਪ੍ਰੀਤ ਸਿੰਘ ਬਸੰਤ, ਸੁਰਜੀਤ ਸਿੰਘ।
ਗੁਰੂ ਅਕਾਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਨੀਵਾਂ ਮੱਤ ਉੱਚੀ, ਪੰਥ ਦਾ ਰਾਖਾ ਵਾਹਿਗੁਰੂ ਜੀ। ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜੀਓ।
ਜਾਇ ਸੁਤੇ ਜੀਆ, ਜਾਇ ਸੁਤੇ ਜੀਆ।
ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ।
ਹਾਂ, ਕਹਿ ਦਿਓ ਮਾੜਾ ਜਿਹਾ। ਭਾਈ, ਮਾੜਾ ਫੋਨ ਕਰਿਓ, ਫੋਟੋ ਖਿੱਚਣੀ।
ਇਹ ਸਾਹਮਣੇ ਦੇਖਿਓ ਜੀ।
ਤੇ ਪਿਛਲੇ ਦਿਨੀ ਸਿੱਖ ਪੰਥ ਦੇ ਬਹੁਤ ਹੀ ਸੀਨੀਅਰ ਪੁਰਾਣੇ ਟਕਸਾਲੀ ਅਕਾਲੀ ਆਗੂ ਜਥੇਦਾਰ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਉਹ ਆਪਣੀ ਸਿਆਸ ਪੂੰਜੀ, ਆਪਣੇ ਸਿਆਸ ਸਵਾਸਾਂ ਦੀ ਪੂੰਜੀ ਨੂੰ ਸਮੇਟਦੇ ਹੋਏ ਗੁਰੂ ਚਰਨਾਂ ਜਾ ਬਿਰਾਜੇ। ਉਹਨਾਂ ਦੇ ਸੰਸਕਾਰ ਤੋਂ ਬਾਅਦ ਅੱਜ ਅੰਗੀਠਾ ਉਹਨਾਂ ਦਾ ਉਹ ਸੋਧਿਆ ਗਿਆ ਤੇ ਅਸਥੀਆਂ ਜਲ ਪ੍ਰਵਾਹ ਕੀਤੀਆਂ ਗੁਰਦੁਆਰਾ ਪਤਾਲਪੁਰੀ ਸਾਹਿਬ ਵਿਖੇ, ਜਿੱਥੇ ਮੈਂ ਸਮਝਦਾ ਪਰਿਵਾਰ ਨੂੰ ਬਹੁਤ ਵੱਡਾ ਘਾਟਾ, ਉੱਥੇ ਸਿੱਖ ਪੰਥ ਨੂੰ ਵੀ ਬਹੁਤ ਵੱਡਾ ਘਾਟਾ, ਕਿਉਂਕਿ ਉਹ ਪੁਰਾਣੇ ਸਾਥੀ ਸੀ ਪੁਰਾਣੇ ਅਕਾਲੀ ਲੀਡਰਾਂ ਦੇ, ਜਿਨ੍ਹਾਂ ਦੇ ਵਿੱਚੋਂ ਸਿਰਕੱਢ ਸਾਡੇ ਆਗੂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਜਥੇਦਾਰ ਜਗਦੇਵ ਸਿੰਘ ਜੀ ਤਲਵੰਡੀ ਅਤੇ ਸਭ ਤੋਂ ਉਹਨਾਂ ਨੂੰ ਜਿਨ੍ਹਾਂ ਨੇ ਉਂਗਲ ਫੜ ਕੇ ਉਹਨਾਂ ਨੂੰ ਸਿਆਸਤ 'ਚ ਲਿਆਂਦਾ, ਉਹ ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ। ਸੋ ਉਹਨਾਂ ਨੇ ਜਿਉਂ ਅਕਾਲੀ ਦਲ ਦੇ ਵਿੱਚ ਆਪਣਾ ਪੈਰ ਧਰਿਆ, ਮੁੜ ਕੇ ਪਛਾਣ ਨਹੀਂ ਦੇਖਿਆ। ਇਹੋ ਕਾਰਨ ਆ ਕਿ ਅੱਜ ਵੱਡੀ ਤਾਦਾਦ ਦੇ ਵਿੱਚ ਸੰਸਕਾਰ ਵਾਲੇ ਦਿਨ ਵੀ ਅਤੇ ਅੱਜ ਵੀ ਵੱਡੀ ਤਾਦਾਦ ਦੇ ਵਿੱਚ ਸਾਰੇ ਉਹਨਾਂ ਦੇ ਇਹ ਅਸਥੀਆਂ ਤਾਰਨ ਨੂੰ ਪਹੁੰਚੇ ਸੀ। ਸੋ ਵੱਡਾ ਦੁੱਖ ਵੀ ਆ। ਦੁੱਖ ਇਸ ਕਰਕੇ ਵੀ ਹੁੰਦਾ ਕਿ ਸਿਆਣਾ ਘਰ ਦੇ ਵਿੱਚ ਬੈਠਾ ਹੋਵੇ ਅਤੇ ਬੰਦਾ ਚਿੰਤਾ ਮੁਕਤ ਹੋ ਜਾਂਦਾ, ਉਹ ਸਾਰੀਆਂ ਗੱਲਾਂ ਬਜ਼ੁਰਗਾਂ ਕੋਲੋਂ ਗ੍ਰਹਿਣ ਕਰ ਲੈਂਦਾ। ਪਰ ਇਹ ਵਿਧੀ ਆ, ਸਤਿਗੁਰੂ ਜੀ ਕਰਤੇ ਦੀ ਖੇਡ ਆ। ਰਾਣਾ ਰਾਓ ਨਾ ਕੋ ਰਹੇ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੇ ਧੀਰ। ਵਾਰੀ ਅਨੁਸਾਰ ਸਾਰਿਆਂ ਨੇ ਚਲੇ ਜਾਣਾ, ਉਹ ਵੀ ਚਲੇ ਗਏ ਆ। ਗੁਰੂ ਚਰਨਾਂ 'ਚ ਅਰਦਾਸ।
ਹਾਂਜੀ, ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਸਤਿਕਾਰ ਭੇਟ ਕਰਦੇ ਹਾਂ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਪੰਥ ਲਈ, ਪੰਜਾਬ ਲਈ, ਦੇਸ਼ ਲਈ ਬਹੁਤ ਵੱਡੀ ਸੇਵਾ ਕੀਤੀ ਹੈ। ਉਹਨਾਂ ਦੀਆਂ ਸੇਵਾਵਾਂ ਹਮੇਸ਼ਾ ਯਾਦ ਰਹਿਣਗੀਆਂ। ਉਹਨਾਂ ਦੇ ਨਾ ਜਾਣ ਦਾ, ਉਹਨਾਂ ਦੇ ਜਾਣ ਦਾ ਜਿਹੜਾ ਘਾਟਾ, ਉਹ ਨਾ ਪੂਰਾ ਹੋਣ ਵਾਲਾ। ਉਹਨਾਂ ਦੇ ਘਾਟੇ ਦੀ ਭਰਪਾਈ ਨਹੀਂ ਹੋ ਸਕਣੀ। ਮੈਂ ਸਮਝਦਾ ਉਹਨਾਂ ਨੂੰ ਤਹਿਜ਼ੀਬ ਸੀ, ਉਹਨਾਂ ਦਾ ਸਹਿਚਾਰ ਸੀ, ਉਹਨਾਂ ਦਾ ਮਿਲਵਰਤਨ ਦਾ ਢੰਗ ਤਰੀਕਾ ਸੀ, ਉਹਨਾਂ ਦੀ ਮਿਠਾਸ ਸੀ, ਇਹ ਸਾਰੀਆਂ ਗੱਲਾਂ ਯਾਦ ਰਹਿਣਗੀਆਂ। ਰਾਜਨੀਤੀ ਦੇ ਨਾਲ ਖੇਡਾਂ ਦੇ ਖੇਤਰ 'ਚ ਵੀ ਉਹਨਾਂ ਨੇ ਥਾਂ ਬਣਾਇਆ, ਇਹ ਬੜੇ ਮਾਣ ਦੀ ਗੱਲ। ਇੱਕ ਗੱਲ ਮੈਂ ਅੱਜ ਹੋਰ ਕਹਿਣੀ ਚਾਹੁੰਦਾ ਇਹ ਤੋਂ ਹਟ ਕੇ, ਮੀਡੀਆ ਰਾਹੀਂ ਕਿ ਪੰਥ ਬੜੇ ਨਾਜ਼ੁਕ ਦੌਰ ਤੋਂ ਜਾ ਰਿਹਾ, ਪੰਥ ਨੂੰ ਬੜੀਆਂ ਚੁਣੌਤੀਆਂ ਨੇ, ਪੰਥ ਖਿਲਰਿਆ ਪਿਆ, ਪੰਥਕ ਖੇਤਰ ਦੇ ਵਿੱਚ ਅੱਡ ਅੱਡ ਬੋਲੀਆਂ ਬੋਲੀਆਂ ਜਾ ਰਹੀਆਂ ਨੇ ਔਰ ਲੀਡਰ ਤਾਂ ਲੜਦੇ ਦੇਖੇ ਸੀ, ਮਤਲਬ ਧੜੇ ਤਾਂ ਪਾਰਟੀਆਂ 'ਚ ਬਣਦੇ ਦੇਖੇ ਸੀ, ਪਰ ਤਖਤਾਂ ਦੀ ਲੜਾਈ, ਜਥੇਦਾਰਾਂ ਦੀ ਲੜਾਈ ਕਦੇ ਨਹੀਂ ਸੀ ਦੇਖੀ। ਇਹ ਬੜੀ ਚਿੰਤਾ ਵਾਲੀ ਗੱਲ ਆ, ਬੜੀ ਫਿਕਰ ਵਾਲੀ ਗੱਲ ਆ। ਸੋ ਮੈਂ ਅਪੀਲ ਕਰਾਂਗਾ ਕਿ ਛੇ ਜੂਨ ਨੂੰ ਘੱਲੂਘਾਰਾ ਦਿਵਸ ਜਿਹੜਾ ਕੌਮ ਮਨਾਉਂਦੀ ਆ, ਭਾਰਤੀ ਫੌਜ ਦਾ ਉੱਨੀ ਸੌ ਚੁਰਾਸੀ ਦਾ ਜਿਹੜਾ ਕਤਲੇਆਮ ਆ ਔਰ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਿਹੜਾ ਹਮਲਾ, ਉਹ ਕਦੇ ਸਿੱਖ ਭੁਲਾ ਨਹੀਂ ਸਕਦੇ। ਐਸੇ ਹਮਲੇ ਦਾ ਮੂੰਹ ਤੋੜ ਜਵਾਬ ਦੇਣ ਲਈ, ਪੰਥਕ ਜਜ਼ਬੇ ਦਾ ਪ੍ਰਗਟਾਓ ਕਰਨ ਲਈ ਔਰ ਉਸ ਕਤਲੇਆਮ ਦੇ ਦੌਰਾਨ, ਉਸ ਜਿਹੜਾ ਹਮਲਾ ਹੋਇਆ ਉਹਦੇ ਦੌਰਾਨ ਅਨੇਕਾਂ ਸਿੰਘ ਸ਼ਹੀਦਾਂ ਸ਼ਹੀਦੀਆਂ ਪਾ ਗਏ, ਸਿੰਘ ਸਿੰਘਣੀਆਂ ਸ਼ਹੀਦੀਆਂ ਪਾ ਗਏ, ਉਹਨਾਂ ਨੂੰ ਕੌਮ ਸ਼ਰਧਾਂਜਲੀ ਦਿੰਦੀ ਆ। ਕੌਮ ਦੇ ਨਾਂ ਸੰਦੇਸ਼ ਦੇਣ 'ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ 'ਤੇ ਜੇ ਕੋਈ ਵਿਵਾਦ ਪੈਦਾ ਹੋ ਗਿਆ, ਜੇ ਕੋਈ ਟਕਰਾਅ ਪੈਦਾ ਹੋ ਗਿਆ, ਉਹ ਟਕਰਾਅ ਨੂੰ ਟਾਲਣ ਦੀ ਲੋੜ ਆ, ਵਿਵਾਦ ਨੂੰ ਟਾਲਣ ਦੀ ਲੋੜ ਆ। ਮੈਂ ਬੇਨਤੀ ਕਰਾਂਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਾਹਿਬ ਹਰਜਿੰਦਰ ਸਿੰਘ ਧਾਮੀ ਇਸ ਸਮੇਂ ਸੰਦੇਸ਼ ਦੇ ਕੇ ਕੌਮ ਦੇ ਨਾਂ ਇਸ ਜਿਹੜਾ ਆਪਸੀ ਤਣਾਅ, ਆਪਸੀ ਟਕਰਾਅ, ਉਹਨੂੰ ਟਾਲਣ ਦੀ ਕੋਸ਼ਿਸ਼ ਕਰਨ, ਕਿਉਂਕਿ ਜੇ ਮਾਨ ਸਾਹਿਬ ਦੇ ਬਿਆਨ ਦੀ ਮੈਨੂੰ ਬੜਾ ਦੁੱਖ ਆ ਕਿ ਉਹਨਾਂ ਨੂੰ ਆਪਸੀ ਟਕਰਾਅ ਖਤਮ ਕਰਨ ਦੀ ਥਾਂ, ਆਪਸੀ ਵਿਦਵਾ ਵਿਵਾਦ ਖਤਮ ਕਰਨ ਦੀ ਥਾਂ, ਮਤਲਬ ਮਿਟਾਉਣ ਦੀ ਥਾਂ, ਮਤਲਬ ਬਲਦੀ 'ਤੇ ਤੇਲ ਨਹੀਂ ਪਾਉਣਾ ਚਾਹੀਦਾ ਬਿਆਨਬਾਜ਼ੀ ਦੇ ਕੇ, ਬਲਕਿ ਸ੍ਰੀ ਅਕਾਲ ਤਖਤ ਸਾਹਿਬ 'ਤੇ ਕੌਮ ਕੋਈ ਜੁੰਡੋ ਜੁੰਡੀ ਨਾ ਹੋਵੇ, ਕੋਈ ਟਕਰਾਅ ਨਾ ਹੋਵੇ, ਕੋਈ ਵਿਵਾਦ ਨਾ ਹੋਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਸੇ ਸਮੇਂ ਸੰਦੇਸ਼ ਦੇਣ। ਪਹਿਲਾਂ ਵੀ ਕਈ ਵਾਰੀ ਅਜਿਹੇ ਮੌਕੇ ਆਏ ਸੀ ਪੰਥ ਦੇ ਵਿੱਚ, ਜਦੋਂ ਸਿੱਖ ਸੰਘਰਸ਼ ਸੀ, ਉਦੋਂ ਜਥੇਦਾਰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰੀ ਆਮ ਤੌਰ 'ਤੇ ਐਸੇ ਮੌਕਿਆਂ 'ਤੇ ਸੰਦੇਸ਼ ਦਿੰਦੇ ਰਹੇ ਆ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਐਸੇ ਸਮੇਂ ਸੰਦੇਸ਼ ਦੇਣ ਦਾ ਰਵਾਇਤ ਵੀ ਆ ਔਰ ਮੌਕਾ ਵੀ ਐਸਾ, ਹੋਰ ਕੋਈ ਚਾਰਾ ਹੈ ਨਹੀਂ ਕੌਮ ਅੱਗੇ। ਜੇ ਘਮਸਾਨ ਨਾ ਟਾਲਿਆ, ਜੇ ਟਕਰਾਅ ਨਾ ਟਾਲਿਆ, ਤਾਂ ਮੈਂ ਸਮਝਦਾ ਇਤਿਹਾਸ ਮਾਫ ਨਹੀਂ ਕਰੇਗਾ।